ਜਗਰਾਉਂ ਦੇ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ ਹੈ। ਪ੍ਰਾਈਵੇਟ ਸਕੂਲ ਦੀ ਵੈਨ ਦਰਖਤ ਦੇ ਵਿੱਚ ਜਾ ਕੇ ਵੱਜੀ ਹੈ ਤੇ ਅੱਠ ਸਾਲ ਦੇ ਗੁਰਮਨ ਸਿੰਘ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ। ਦੱਸ ਦਈਏ ਕਿ ਵੈਨ ਦੇ ਵਿੱਚ ਸਵਾਰ ਵੀਹ ਬੱਚੇ ਸੀ ਤੇ ਉਸ ਤੋਂ ਬਾਅਦ ਜਿਹੜਾ ਹੈ ਵੀਹ ਬੱਚਿਆਂ ਦੇ ਵਿੱਚੋਂ ਜਿਹੜੇ ਪੰਜ ਬੱਚੇ ਨੇ ਉਹ ਜ਼ਖਮੀ ਹੋ ਚੁੱਕੇ ਨੇ ਤੇ ਜਗਰਾਉਂ ਦੇ ਵਿੱਚ ਦਰਦਨਾਕ ਹਾਦਸਾ ਜਿਹੜਾ ਹੈ ਵਾਪਰਿਆ ਹੈ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਇਸ ਤੇ ਐਕਸ਼ਨ ਲੈਣ ਦੀ ਗੱਲ ਕਹੀ ਗਈ। ਜਗਰਾਉਂ ਦੇ ਵਿੱਚ ਪ੍ਰਾਈਵੇਟ ਸਕੂਲ ਦੀ ਵੈਨ ਜਿਹੜੀ ਹੈ ਵੈਨ ਜਿਹੜੀ ਹੈ ਦਰਖਤ ਦੇ ਵਿੱਚ ਜਾ ਕੇ ਵੱਜੀ ਹੈ। ਤੇ ਵੈਨ ਦੇ ਵਿੱਚ ਵੀਹ ਬੱਚਿਆਂ ਦੇ ਵਿੱਚੋਂ ਪੰਜ ਬੱਚੇ ਜਿਹੜੇ ਨੇ ਜ਼ਖਮੀ ਹੋ ਚੁੱਕੇ ਨੇ, ਇੱਕ ਬੱਚੇ ਦੀ ਮੌਤ ਹੋ ਚੁੱਕੀ ਹੈ। ਪ੍ਰਾਈਵੇਟ ਸਕੂਲ ਦੀ ਵੈਨ ਦਰਖਤ ਦੇ ਵਿੱਚ ਜਾ ਕੇ ਵੱਜੀ ਹੈ। ਦੱਸ ਦਈਏ ਕਿ ਜਗਰਾਉਂ ਰਾਏਕੋਟ ਤੇ ਇਹ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਕਿ ਪ੍ਰਾਈਵੇਟ ਸਕੂਲ ਦੀ ਵੈਨ ਜਿਹੜੀ ਹੈ ਦਰਖਤ ਦੇ ਵਿੱਚ ਜਾ ਕੇ ਵੱਜੀ ਤੇ ਇੱਕ ਬੱਚੇ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ। ਅੱਠ ਸਾਲ ਦੇ ਗੁਰਮਨ ਸਿੰਘ ਦੀ ਇਸ ਹਾਦਸੇ ਦੇ ਵਿੱਚ ਦਰਦਨਾਕ ਮੌਤ ਹੋਈ ਹੈ। ਪੰਜ ਬੱਚੇ ਜਿਹੜੇ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ ਤੇ ਜਿਹੜਾ ਸਕੂਲ ਵੈਨ ਹੈ ਉਸ ਦੇ ਵਿੱਚ ਕੁੱਲ ਵੀਹ ਬੱਚੇ ਸਵਾਰ ਸਨ ਤੇ ਵੀਹ ਬੱਚਿਆਂ ਦੇ ਵਿੱਚੋਂ ਪੰਜ ਬੱਚੇ ਜ਼ਖਮੀ ਦੱਸੇ ਜਾ ਰਹੇ ਨੇ, ਇੱਕ ਬੱਚੇ ਦੀ ਮੌਤ ਹੋ ਚੁੱਕੀ ਹੈ।
ਸਵੇਰੇ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀਗੀ, ਅਹ ਇੱਕ ਬਹੁਤ ਮੰਦਭਾਗੀ ਘਟਨਾ ਹੋਈ ਹੈਗੀ ਅਹ ਰਾਏਕੋਟ ਰੋਡ ਦੇ ਉੱਤੇ। ਇਹ ਕੋਈ ਪ੍ਰਾਈਵੇਟ ਸਕੂਲ ਦੀ ਵੈਨ ਆ ਰਹੀ ਸੀਗੀ, ਉਹ ਅਚਾਨਕ ਜਿਹੜੀ ਦਰਖਤ ਨਾਲ ਟਕਰਾ ਗਈ ਹੈ, ਜਿਹਦੇ 'ਚ ਇੱਕ ਬੱਚਾ ਸੀਗਾ ਅੱਠ ਸਾਲ ਦਾ, ਉਹਦੀ ਡੈਥ ਹੋ ਗਈ ਹੈਗੀ ਤੇ ਬਾਕੀ ਕਈ ਬੱਚੇ ਜਿਹੜੇ ਜ਼ਖਮੀ ਹੋ ਗਏ ਸੀਗੇ। ਅਸੀਂ ਉਹਦੇ ਫਾਦਰ ਦੇ ਬਿਆਨ ਤੇ ਜਿਹੜੇ ਬੱਚੇ ਦੀ ਡੈਥ ਹੋਈ ਹੈਗੀ, ਐਫ ਆਈ ਆਰ ਨੰਬਰ ਇੱਕ ਸੌ ਸਤਾਹਠ ਦਰਜ ਕੀਤੀ ਹੈਗੀ ਤੇ ਅਗਲੀ ਕਾਰਵਾਈ ਕਰ ਰਹੇ ਹਾਂ ਅਸੀਂ।
ਇਹ ਕਿੰਨੇ ਬੰਦਿਆਂ ਤੇ ਕੋਈ ਮਾਮਲਾ ਦਰਜ ਕੀਤਾ ਜੀ? ਉਹ 'ਚ ਕੌਣ ਕੌਣ ਨਾਮਜ਼ਦ ਕੀਤੇ?
ਇਹਦੇ 'ਚ ਉਹਨਾਂ ਨੇ ਜਿਹੜਾ ਤਿੰਨ ਚੀਜ਼ਾਂ ਲਿਖਾਈਆਂ ਨੇ ਜੀ, ਇੱਕ ਤਾਂ ਡਰਾਈਵਰ ਹੈਗਾ ਗਾ, ਇੱਕ ਸ- ਸਕੂਲ ਦੀ ਕਮੇਟੀ ਹੈਗੀ ਹੈਗੀ ਤੇ ਇੱਕ ਪ੍ਰਿੰਸੀਪਲ ਹੈਗਾ।
ਜੀ, ਤੇ ਅਜੇ ਤੱਕ ਕਿਸੇ ਦੀ ਕੋਈ ਅਰੈਸਟ ਹੋਈ ਹੈ?
ਇਹ ਕਰ ਰਹੇ ਹਾਂ ਜੀ, ਹਲੇ ਐਫ ਆਈ ਆਰ ਦਰਜ ਹੋਈ ਹੈਗੀ। ਅਸੀਂ ਬੱਚੇ ਦਾ ਪੋਸਟਮਾਰਟਮ ਕਰਵਾ ਕੇ ਫਿਰ ਜਿਹੜੇ ਜਲਦੀ ਗ੍ਰਿਫਤਾਰ ਕਰ ਲਾਂਗੇ ਸਾਰੇ।
ਜੀ, ਤੇ ਇਸ ਤੋਂ ਬਿਨਾਂ ਜਿਹੜੀ ਹੋਰ ਕੋਈ ਸਕੂਲਾਂ ਨੂੰ ਬਾਕੀਆਂ ਨੂੰ ਵਾਰਨਿੰਗ ਦਿੱਤੀ ਜਾਊਗੀ ਵੀ?
ਹਾਂ ਬਿਲਕੁਲ, ਅਸੀਂ ਅਸੀਂ ਸਮੇਂ-ਸਮੇਂ ਤੇ ਜਿਹੜੇ ਹੈਗੇ ਜੀ ਇਹਦੇ ਸੈਮੀਨਾਰ ਲਾਉਂਦੇ ਰਹਿੰਦੇ ਹਾਂ ਸਾਰੇ ਸਕੂਲਾਂ ਦੇ ਵਿੱਚ। ਸਾਡੇ ਡੀਐਸਪੀ ਟ੍ਰੈਫਿਕ ਹੈਗੇ ਨੇ ਜੀ, ਤੇ ਹੁਣ ਵੀ ਅਸੀਂ ਜਿਹੜਾ ਪ੍ਰੋਪਰ ਜਿਹੜੀਆਂ ਗਾਈਡਲਾਈਨਸ ਨੇਗੀਆਂ ਸਰਕਾਰ ਦੀਆਂ ਜਾਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀਆਂ, ਉਹਨੂੰ ਪ੍ਰੋਪਰ ਫੋਲੋ ਕਰਾਂਗੇ।
ਹੂੰ।